ਪ੍ਰਕਾਸ਼ ਸਿੰਘ ਬਾਦਲ ਦੀ ਜਿਹੜੀ ਪਾਰਟੀ ਸੀ, ਉਹਨੇ ਇਹ ਸਿੱਖਾਂ 'ਚ ਘਰ ਘਰ ਦੀ ਗੱਲ ਕਰਾਤੀ ਹੈ, ਲੋਕਾਂ 'ਚ ਰੌਲਾ ਪਵਾਤਾ ਕਿ ਜਿਹੜਾ ਜੂਨ 1984 ਹੈ, ਉਹ ਕਾਂਗਰਸ ਨੇ ਕੀਤਾ। ਮੈਂ ਇਹ ਗੱਲ ਕਹਿਣਾ ਕਿ ਉਹ ਹਿੰਦੁਸਤਾਨ ਦੀ ਪ੍ਰਾਈਮ ਮਿਨਿਸਟਰ ਨੇ ਕੀਤਾ।
ਮਤਲਬ ਪਾਰਟੀ ਨੇ ਨਹੀਂ ਕੀਤਾ ਸੀਗਾ, ਜੋ ਜਿੰਨੇ ਵੀ ਸੀਗੇ ਵਰਕਰ ਸੀਗੇ, ਉਹਨਾਂ ਨੇ ਨਹੀਂ ਕੀਤਾ।
ਪਾਰਟੀ ਤਾਂ
ਫਿਰ 84 ਦਿੱਲੀ ਦੰਗਾ ਕਿਵੇਂ ਭੁੱਲ ਜਾਣਗੇ ਕਹਿੰਦੇ?
ਦੇਖੋ, ਉਹ ਵੀ ਉਹਦੇ ਪੁੱਤ ਨੇ ਕੀਤਾ। 1984 ਦਾ ਜੋ ਹੋਇਆ, ਉਹਦੇ ਪਿੱਛੇ ਜਿਹੜੇ ਖੜੇ ਹੈ, ਉਹ ਤਾਂ ਅੱਧ ਤੋਂ ਵੱਧ ਆਰਐਸਐਸ ਵਾਲੇ ਸੀ। ਤੇ ਜਿਹੜੇ ਉੱਥੇ ਸਿੱਖ ਬਹੁਤੇ ਕਤਲ ਹੋਏ ਆ, ਬਹੁਤੇ ਸਿੱਖਾਂ
ਜਗਦੀਸ਼ ਟਾਈਟਲਰ ਵਰਗੇ ਹੋ ਗਏ, ਫਿਰ ਇਹਨਾਂ ਨੂੰ ਕਿਵੇਂ ਤੁਸੀਂ ਕਹਿ ਰਹੇ ਹੋ? ਫਿਰ ਇਹ ਤਾਂ ਇਹ ਸਾਰੀਆਂ ਸਾਹਮਣੇ ਪਈਆਂ ਹੋਈਆਂ ਚੀਜ਼ਾਂ।
ਜਗਦੀਸ਼ ਨਹੀਂ ਨਹੀਂ ਮੈਂ ਇਹ ਨਹੀਂ ਮੈਂ ਗੱਲ ਕਹਿ ਰਿਹਾ ਕਿ ਜਗਦੀਸ਼ ਟਾਈਟਲਰ ਨੇ ਨਹੀਂ ਕੀਤਾ, ਇਹ ਭਗਤ HKL ਭਗਤ ਨੇ ਨਹੀਂ ਕੀਤਾ ਜਾਂ ਅਰਜਨ ਦਾਸ ਨੇ ਨਹੀਂ ਕੀਤਾ। ਹੁਣ ਅਰਜਨ ਦਾਸ ਨੂੰ ਤੇ ਅਜੇ ਮਾਕਨ ਨੂੰ ਉਹ ਸਾਡੇ ਸਿੰਘਾਂ ਨੇ ਮਾਰਿਆ ਤੇ ਉਹਨਾਂ ਦੇ ਕੇਸ ਵੀ ਚੱਲਦੇ ਰਹੇ ਆ। ਇਹ ਗੱਲ ਇੱਕ ਹੈਗੀ ਹੈ, ਪਰ ਉਸ ਵੇਲੇ ਜਿਹੜੀ ਲੜਾਈ ਹਿੰਦੁਸਤਾਨ ਨਾਲ ਹੋਈ ਆ, ਉਹ ਹਿੰਦੁਸਤਾਨ ਦੇ ਬਾਦਸ਼ਾਹ ਨਾਲ ਹੋਈ।
ਜੀ ਬਿਲਕੁਲ। ਤਾਂ ਹੁਣ ਸੁਧਾਰ ਆ ਜਾਏਗਾ ਸਿਆਸਤ ਦੇ ਵਿੱਚ? ਗਾਂਧੀ ਸਾਹਿਬ ਹੋਰੀ ਗਏ ਨੇ, ਕਾਂਗਰਸ ਉੱਥੋਂ ਜਿੱਤ ਜਾਏਗੀ, ਸੀਟ ਕੱਢ ਜਾਏਗੀ?
ਦੇਖੋ, ਮੇਰਾ ਖਿਆਲ ਹੈ ਜੇ ਗਾਂਧੀ ਕਿਸਾਨਾਂ ਦੀ ਗੱਲ ਕਰਦਾ ਤੇ ਉਹ ਪੰਜਾਬ ਦੀ ਗੱਲ ਕਰਦਾ, ਤੇ ਮੇਰਾ ਖਿਆਲ ਹੈ ਵੀ ਉਹਨੂੰ ਸੀਟ ਕੱਢਣੀ ਚਾਹੀਦੀ ਹੈ। ਫਿਰ ਜੇ ਆਪਾਂ ਪਟਿਆਲਾ ਰਿਆਸਤ ਦੀ ਗੱਲ ਕਰਦੇ, ਉਹ ਹਮੇਸ਼ਾ ਹੀ ਸਟੇਟ ਨਾਲ, ਜਿਹੜੀ ਦਿੱਲੀ ਤੇ ਜਿਹੜੇ ਕਾਬਜ ਨੇ ਉਹਨਾਂ ਦੇ ਨਾਲ ਖੜਦੇ ਉਹ ਤਾਂ ਹਮੇਸ਼ਾ ਹੀ, ਕਿਉਂਕਿ ਆਪਾਂ ਆਲਾ ਸੀ ਤੋਂ ਲੈ ਕੇ ਅੱਜ ਤੱਕ ਸਾਰੇ ਦੇਖ ਸਕਦੇ ਹਾਂ।
ਬਿਲਕੁਲ।
ਕਰਮ ਸਿੰਘ, ਜਿਹੜਾ ਕਰਮ ਸਿੰਘ ਸੀ, ਸਾਡੇ ਸਭ ਤੋਂ ਵੱਡਾ ਨੇੜੇ ਗੁਰਦੁਆਰਾ ਸੋਹਾਣਾ ਸਾਹਿਬ ਹੈ, ਸ਼ਹੀਦਾਂ ਦਾ ਗੁਰਦੁਆਰਾ। ਇੱਥੇ ਜਿਹੜੇ ਬਾਬਾ ਹਨੂਮਾਨ ਸਿੰਘ ਸ਼ਹੀਦ ਹੋਏ ਹੈ, ਉਹ ਕਰਮ ਸਿੰਘ ਨੇ ਸ਼ਹੀਦ ਕੀਤੇ, ਕਿਉਂਕਿ ਉਹ ਅੰਗਰੇਜ਼ਾਂ ਨਾਲ ਰਲਿਆ ਹੋਇਆ ਸੀ ਉਸ ਵੇਲੇ ਵੀ, ਜਦੋਂ ਬਾਬਾ ਹਨੂਮਾਨ ਸਿੰਘ ਦੀ ਲੜਾਈ ਹੋਈ ਹੈ, ਕਿਉਂਕਿ ਉਹ ਸੱਤਵੇਂ ਜਥੇਦਾਰ ਸੀ ਅਕਾਲ ਤਖਤ ਤੇ ਬੁੱਢੇ ਦਲ ਦੇ ਮੁਖੀ ਸੀ। ਅਸੀਂ ਤਾਂ ਉਦੋਂ ਤੋਂ ਹੀ, ਪਹਿਲਾਂ ਤੋਂ ਹੀ ਦੇਖ ਰਹੇ ਹਾਂ ਕਿ ਜਿਹੜਾ ਪਟਿਆਲਾ ਹੈ, ਰਿਆਸਤ ਦੇ ਮਾਲਕ ਨੇ ਜਾਂ ਜਿਹੜੇ ਉੱਥੋਂ ਦੇ ਆਪਣੇ ਆਪ ਨੂੰ ਕਹਿੰਦੇ ਕਹਾਉਂਦੇ ਰਾਜੇ ਨੇ, ਜਾਂ ਰਾਜੇ ਲਾ ਲਈਏ ਆਪਾਂ ਉਹਨਾਂ ਨੂੰ ਕਹਿ ਲਈਏ, ਤੇ ਉਹ ਜਿਹੜੇ ਰਾਜੇ ਆ ਉਹ ਹਮੇਸ਼ਾ ਸਟੇਟ ਨਾਲ ਖੜਦੇ ਆ, ਦਿੱਲੀ ਨਾਲ ਖੜਦੇ ਆ। ਤੇ ਅੱਜ ਵੀ ਜਿਹੜੀ ਮਹਾਰਾਣੀ ਪ੍ਰਨੀਤ ਕੌਰ ਹੈ, ਉਹ ਵੀ ਸਟੇਟ ਨਾਲ ਖੜ ਗਈ ਆ, ਉਹ ਦਿੱਲੀ ਨਾਲ ਖੜੀ ਅੱਜ ਵੀ। ਤੇ ਅਮਰਿੰਦਰ ਵੀ ਕਾਂਗਰਸ ਨਾਲ ਜੇ ਖੜਾ ਸੀ ਤਾਂ ਦਿੱਲੀ ਨਾਲ ਖੜਾ ਸੀ, ਉਹਨੇ ਪੰਜਾਬ ਦੀ ਕੋਈ ਗੱਲ ਨਹੀਂ ਕੀਤੀ। ਮਹਾਰਾਣੀ ਪ੍ਰਨੀਤ ਕੌਰ ਪੰਜਾਬ ਦੀ ਕੋਈ ਗੱਲ ਨਹੀਂ ਕਰੇਗੀ। ਸਿਰਫ ਉਹਨਾਂ ਨੂੰ ਵੋਟਾਂ ਤੱਕ ਮਤਲਬ ਹੈ ਕਿ ਮੈਂ ਐਮਪੀ ਬਣਨਾ। ਐਮਪੀ ਬਣ ਕੇ ਅਸੀਂ ਇੱਕ ਕੇਂਦਰੀ ਸਿੰਘ ਸਭਾ ਵੱਲੋਂ ਨਿੱਕਾ ਜਿਹਾ ਮੁੱਦਾ ਉਹਦੇ ਨਾਲ ਇਹ ਵਿਚਾਰਿਆ ਸੀ ਕਿ ਜਦੋਂ ਇੱਕ ਆਈਏਐਸ ਅਫਸਰ ਹਰਦੀਪ ਸਿੰਘ ਪੁਰੀ ਸੀ, ਉਹ ਸਕੱਤਰ ਸੀ ਬਾਹਰ ਕਿਤੇ ਲੱਗਿਆ ਹੋਇਆ, ਉਹਦੀ ਪੱਗ ਦੀ ਤਲਾਸ਼ੀ ਲੈ ਲਈ ਸੀ।
ਜੀ,
ਅਜੇ ਉਹਦੇ ਤੇ ਮਸਲਾ ਖੜਾ ਕੀਤਾ ਤੇ ਸਾਡੇ ਕੇਂਦਰੀ ਸਿੰਘ ਸਭਾ ਦੇ ਜਿਹੜੇ ਖਜ਼ਾਨਚੀ ਨੇ ਸਰਦਾਰ ਗੁਰਪ੍ਰੀਤ ਸਿੰਘ ਹੁਣੀ, ਉਹਨਾਂ ਨੇ ਉਹਨਾਂ ਨਾਲ ਮਸਲਾ ਵਿਚਾਰਿਆ ਜਾ ਕੇ, ਉਹਨੇ ਉਹਦੇ ਤੇ ਕੋਈ ਸਟੇਟਮੈਂਟ ਨਹੀਂ ਦਿੱਤੀ ਤੇ ਕੋਈ ਉਹਨਾਂ ਨਾਲ ਉਹਨੇ ਸਰਕਾਰ ਨਾਲ ਗੱਲ ਨਹੀਂ ਕੀਤੀ।